ਤੋ ਫੋਨ ਆਇਆ ਕਿ ਇੱਥੇ ਅੱਗ ਲੱਗ ਗਈ ਐ ਐਕਚੁਅਲੀ ਅੱਗ ਲੱਗੀ ਐ ਜਿਹੜਾ ਲੱਗੇ ਨਾਰਸ ਪੇ ਐ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕ੍ਰੇਟਾਂ ਨੇ ਅੱਗ ਫੜ ਲਈ ਉਸ ਤੋਂ ਬਾਅਦ ਆਪਾਂ ਫਾਰਗੈਟ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹੜੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਕਿ ਉਹਨੂੰ ਕ੍ਰੇਟਾਂ ਚ ਕਵਰਾਂ ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਲੇ ਜਾ ਰਹੇ ਤੇ ਦੇਖਿਆ ਦੂਰ ਤੋਂ ਉਹ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਇਗਜ਼ਾਮਾਂ ਦੇ ਲਗਦਾ ਕਿ ਗਦਾਮਾ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੋਹਾੜਕੁਣ ਪੇਰਾ ਸੀਗਾ ਉਹਦੀ ਉਹਨੂੰ ਅੱਗ ਲੱਗੀ ਆ ਇਹ ਪੰਡੋਰੀ ਰੋਡ ਤੇ ਇਹਦੇ ਪੰਸਾਬ ਦੇ ਗਦਾਮਾ ਦੇ ਅੰਦਰ ਨਾ ਅੱਗ ਲੱਗੀ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਟ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਨੂੰ ਫੋਨ ਕਰਤਾ ਬਟਾਲੇ ਨੂੰ ਗੱਡੀ 2 ਮਿੰਟ ਚ ਆ ਰਹੀ ਐ ਇੱਜ ਜਸਵੀਰ ਕੋਰ ਗੜੋਂ ਨਾ ਪੰਸਾਬ ਦਾ ਆਪਣੀ ਮੇਰੇ ਵਾਲੋ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਤਾਂ ਫੋਨ ਆਇਆ ਕਿ ਇੱਧਰ ਅੱਗ ਲੱਗੀ ਐ ਐਕਚੁਅਲੀ ਅੱਗ ਲੱਗੀ ਐ ਜਿਹੜਾ ਲੱਗੇ ਨਾਰਸ ਪੇ ਐ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆਪਾਂ ਫਾਰਗੈਟ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਗੜੋਂ ਨੂੰ ਕਰੇਟਾਂ 'ਚ ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਲਬ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਆ ਬਾਅਦ 'ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕਰੇਟ ਅਗੇ ਥੇ ਇੱ ਇਹ ਸਰੋਂ ਪਵਾਚ ਪਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕਿ ਸਾੜਿਆ ਕੀ ਨਹੀਂ ਕਸਾਨ ਕਿ ਨਾਲ ਲੱਗਾ ਅਨੁਮਾਨ ਕਿ ਨਾਲ ਲੱਗਾ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗੇ ਬੁਝਾਈ ਯਾਰ ਕਿੰਨੀ ਗੱਡੀਆਂ ਆਈਆਂ ਇੱਥੇ ਚਾਰ ਗੱਡੀਆਂ ਪੰਜਵੀਂ ਗੱਡੀ ਆ ਰਹੀ ਹੈ ਫਰਗ੍ਰੇਟਰ ਦੀ ਚਾਰ ਗੱਡੀਆਂ ਆ ਗਈਆਂ ਅੱਗ ਕਰਨ ਕਰਨ ਕਿ ਆ ਕੇ ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਸਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀ ਕਿਸੇ ਨੇ ਇੱਕ ਇੱਕ ਕਿਸਾਨ ਨੇ ਲਾਈ ਕਿ ਕਿੱਦਾਂ ਬਰੋ ਕਿ ਲਾਦੀ ਇਹ ਕਿ ਕਿਸਾਨ ਨੇ ਲਾਈ ਹੋਣੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਕੀ ਹਨ ਉਹ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ हां काबू ਹਜੇ ਤੱਕ ਕਾਬੂ ਪਿਆ ਮਾਵਾ 아이 ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਸੀ ਤੇ ਦੇਖਿਆ ਦੂਰੋਂ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗਦਾਮਾਂ ਤੇ ਲਗਨ ਗਦਾਮਾਂ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆੜ ਕੁੜ ਪਿਆ ਰਹੇਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਵਿੱਚ ਆ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖ ਕੇ ਆਪਕੋ ਪਤਾ ਲੱਗੇਗਾ ਜਿਸ ਤਰ੍ਹਾਂ ਮੌਕੇ ਤੇ ਫਰ ਬਿਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੇ ਆ ਜਦੋਂ ਇਹ ਦੋ ਪਹਿਲਾਂ ਆ ਗਿਆ ਸਾਡੇ ਹੁੰਦੇ ਤੇ ਇੱਕ ਵਾਰ ਦੋ ਪਹਿਲਾਂ ਹੋ ਗਈਆਂ ਨਾ ਅਗਦਾਮਾਂ ਦੇ ਆਲੇ ਦੋਲੇ ਹੀ ਹੈ ਸਾਰੀ ਆਂਦਰ ਬਚਾਅ ਆ ਬਾਰ ਬਾਰ ਹੀ ਹੈ ਸਾਡੀ ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਜ ਸਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਟ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਐ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਇਹਦਾ ਖਤਰੇ ਵਾਲਾ ਕੰਮ ਉਹ ਟਲ ਗਿਆ। ਅੱਗ ਨੇ ਕਿਥੇ ਕਿਥੇ ਘੇਰਾ ਪਾਇਆ ਕਿਹਦੀ ਚੀਜ਼ ਦੀ। ਅੱਗ ਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ। ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ। ਕਿਹੜੀ ਕਿਹੜੀ ਚੀਜ਼ ਰੇਪਰ ਤੇ ਲਈ ਆ। ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟਾਂ ਤੇ ਪਲਾਸਟਿਕ ਦੇ ਕਰੇਟ ਆ। ਇਹ ਇਹਨਾਂ ਨੂੰ ਹੇ ਲੱਗੀ ਅੱਗ। ਚਲੋ ਅੰਦਰ ਬਚਾਅ ਆ। ਕਣ-ਕੁਣ ਕਦਾ ਬਚਾਅ। ਕਿੰਨਾ ਕਣ ਉਸ ਇਹਦਾ ਹਜੇ ਅੰਦਾਜ਼ਾ ਨਹੀਂ ਲਗਾ ਜਾ ਸਕਦਾ ਇਹ। ਹੁਣ ਇਨਸਪੈਕਟਰ ਸਾਹਿਬ ਨੂੰ ਪੁੱਛਣਾ ਕਿ ਕੀ ਹੈ। ਨਹੀਂ। 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਇਹ ਗਦਾਮ ਦਾ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗ ਸਕਦਾ ਬਸ ਇੱਕ ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਪਹਚਾਵਾ ਬੋਰੀਆਂ ਦਾ ਪਹਚਾਵਾ ਤਕਰੀਬਨ ਲੱਗਦਾ ਮੈਨੂੰ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿਦਾਂ ਲੱਗੀ ਹੈ ਇਹਦਾ ਇਹ ਪਤਾ ਨਹੀਂ ਲੱਗ ਸਕਿਆ